ਜੇ, ایہہ ਪਟਨਾ ਸਾਹਿਬ ਨਾਲੋਂ ਵੀ ਪਿਆਰੀ ਏ, ਇਹ ਅਨੰਦਪੁਰ ਸਾਹਿਬ ਨਾਲੋਂ ਵੀ ਪਿਆਰੀ ਏ। ਤੇ ਮੇਰੇ ਗੁਰਦੇਵ ਨੇ ਆਖਿਆ, ਪਿਆਰੇ ਦਇਆ ਸਿੰਘ ਜੀ, ਪਟਨੇ ਸਿੱਖੀ ਪ੍ਰਗਟੀ, ਅਨੰਦਪੁਰ ਹੋਈ ਜਵਾਨ, ਸੈਂਟਰ ਪਰਚੇ ਪੈਣਗੇ, ਹੋਣਗੇ ਇਮਤਿਹਾਨ। ਹਜ਼ੂਰ ਨੇ ਆਖਿਆ, ਪਿਆਰੇ ਦਇਆ ਸਿੰਘ ਜੀ, ਪਟਨਾ ਸਿੱਖੀ ਦਾ ਪੰਘੂੜਾ ਸੀ ਜਿੱਥੇ ਅਸੀਂ ਆਪਣਾ ਬਚਪਨਾ ਹੰਢਾਇਆ, ਔਰ ਅਨੰਦਪੁਰ ਸਾਹਿਬ ਸਿੱਖੀ ਦਾ ਸਕੂਲ ਸੀ ਜਿੱਥੇ ਅਸੀਂ ਖਾਲਸਾ ਤਿਆਰ ਕੀਤਾ। ਉਹ ਖਾਲਸਾ ਜਿਹੜਾ ਹਰ ਵੇਲੇ ਮਜ਼ਲੂਮ ਦੀ ਰਾਖੀ ਕਰਨ ਵਾਸਤੇ ਤਿਆਰ ਰਹਿੰਦਾ ਏ। ਕਲਗੀਆਂ ਵਾਲਿਆ, ਸੁਣਿਆ ਤੇਰੇ ਸਕੂਲ ਅੰਦਰ ਲੱਗਦੀ ਫੀਸ ਕੋਈ ਨਾ, ਜਦ ਮੈਂ ਵਿੱਚ ਕਲਾਸ ਦੇ ਹੋਇਆ ਦਾਖਲ ਤੇ ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਕਹਿੰਦੇ ਨੇ ਅਨੰਦਪੁਰ ਸਾਹਿਬ ਵਾਲੇ ਗੁਰੂ ਨੇ ਇੱਕ ਸਕੂਲ ਖੋਲ੍ਹਿਆ, ਉਹਦੀ ਫੀਸ ਕੋਈ ਨਹੀਂ, ਉਹਦੀ ਐਡਮਿਸ਼ਨ ਕੋਈ ਨਹੀਂ, ਉਹਦਾ ਦਾਖਲਾ ਕੋਈ ਨਹੀਂ। ਤੇ ਜਦੋਂ ਕੋਈ ਉਹਦੇ ਵਿੱਚ ਦਾਖਲਾ ਲੈਣ ਵਾਸਤੇ ਗਿਆ, ਉਹਨੇ ਜਾ ਕੇ ਵੇਖਿਆ ਕਲਾਸ ਵਿੱਚ ਜਿੰਨੇ ਬੈਠੇ ਧੜ ਈ ਧੜ ਨਜ਼ਰ ਆਏ, ਸੀਸ ਕਿਸੇ ਦਾ ਵੀ ਨਜ਼ਰ ਨਾ ਆਇਆ। ਉਹਨੇ ਆਖਿਆ, ਮਹਾਰਾਜ, ਤੁਸਾਂ ਤੇ ਇਸ ਕਲਾਸ ਦੀ ਫੀਸ ਬੜੀ ਅਨੋਖੀ ਰੱਖੀ ਏ, ਕੋਈ ਆਪਣਾ ਸੀਸ ਦੇਵੇ ਤੇ ਤੁਹਾਡੀ ਇਸ ਕਲਾਸ ਵਿੱਚ ਦਾਖਲਾ ਲਵੇ। ਅੱਜ ਵੀ ਜਦੋਂ ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਦੇ ਆਂ, ਪੰਜ ਪਿਆਰੇ ਸਾਹਿਬਾਨ ਰਹਿਤਾਂ ਦੱਸਦੇ ਨੇ, ਕੁਰਹਿਤਾਂ ਦੱਸਦੇ ਨੇ, ਨਿਤਨੇਮ ਕਿਵੇਂ ਕਰਨਾ ਹੈ, ਸਾਰੀ ਮਰਿਆਦਾ ਦੱਸਦੇ ਨੇ। ਤੇ ਨਾਲ ਦੀ ਨਾਲ ਇੱਕ ਗੱਲ ਇਹ ਵੀ ਕਹਿੰਦੇ ਨੇ, ਅੱਜ ਤੋਂ ਤੁਹਾਡਾ ਸੀਸ ਖਾਲਸੇ ਦਾ, ਜਦੋਂ ਲੋੜ ਪਈ, ਜਿੱਥੇ ਜ਼ਰੂਰਤ ਪਈ, ਉੱਥੇ ਤੁਹਾਡਾ ਸੀਸ ਵਰਤਿਆ ਜਾਵੇਗਾ। ਤੇ ਸਤਿਗੁਰ ਪਾਤਸ਼ਾਹ ਜੀ ਨੇ ਇਹ ਨਹੀਂ ਵੀ ਸੀਸ ਸਾਰਿਆਂ ਦੇ ਲਾਹ ਦਿੱਤੇ ਸਨ, ਇਸ ਤਰੀਕੇ ਨਾਲ ਸੀਸ ਗੁਰੂ ਨੂੰ ਭੇਟ ਕੀਤੇ ਸਨ ਸਿੱਖਾਂ ਨੇ। ਕਹਿੰਦੇ ਨੇ ਮਹਾਰਾਜ ਨੇ ਆਖਿਆ, ਪਿਆਰੇ ਦਇਆ ਸਿੰਘ ਜੀ, ਇੱਥੇ ਕੱਲ੍ਹ ਨੂੰ ਇਮਤਿਹਾਨ ਹੋਵੇਗਾ, ਪਰਚੇ ਪੈਣਗੇ, ਦੋ ਛੱਤੇ ਮਕਾਨ ਵਿੱਚ ਬੈਠਾ ਮੈਂ ਤੱਕਾਂਗਾ ਕਿਹੜਾ ਕਿੰਨੇ ਨੰਬਰ ਲੈ ਕੇ ਪਾਸ ਹੁੰਦਾ ਏ। ਤੇ ਕਹਿੰਦੇ ਪਿਆਰੇ ਦਇਆ ਸਿੰਘ ਨੇ ਆਖਿਆ, ਮਹਾਰਾਜ, ਨਾ ਸਾਡੇ ਕੋਲ ਕਾਗਜ਼, ਨਾ ਸਾਡੇ ਕੋਲ ਕਲਮ, ਨਾ ਸਾਡੇ ਕੋਲ ਸ਼ਾਹੀ, ਤੇ ਇੱਥੇ ਇਮਤਿਹਾਨ ਕਾਹਦੇ ਨਾਲ ਦਵਾਂਗੇ? ਹਜ਼ੂਰ ਨੇ ਆਖਿਆ, ਪਿਆਰੇ ਦਇਆ ਸਿੰਘ ਜੀ, ਇਮਤਿਹਾਨ ਦੇਣ ਵਾਸਤੇ ਆ ਰਹੀਆਂ ਫੌਜਾਂ ਦੇ ਛਾਤੀਆਂ ਦਾ ਕਾਗਜ਼ ਬਣਾਉਣਾ ਪਵੇਗਾ। ਆਹ ਜਿਹੜੀਆਂ ਸ੍ਰੀ ਸਾਹਿਬਾਂ ਤੁਹਾਡੇ ਕੋਲ ਨੇ, ਇਹਨਾਂ ਦੀਆਂ ਕਲਮਾਂ ਬਣਾਉਣੀਆਂ ਪੈਣਗੀਆਂ ਔਰ ਵੈਰੀ ਦੇ ਖੂਨ ਦੀ ਸ਼ਾਹੀ ਲੈਣੀ ਪਵੇਗੀ। ਤੇ ਮੈਂ ਵੇਖਾਂਗਾ ਕਿੰਨੇ ਵੈਰੀਆਂ ਦੀਆਂ ਗਰਦਨਾਂ ਧੜਾਂ ਤੋਂ ਉਤਾਰ ਕੇ, ਉਹਨਾਂ ਦੀਆਂ ਲੋਥਾਂ ਦੀਆਂ ਪੌੜੀਆਂ ਬਣਾ ਕੇ ਅਗਲੇ ਵੈਰੀ ਦਾ ਗਾਟਾ ਕਿਹੜਾ ਕਿਹੜਾ ਉਤਾਰਦਾ ਏ। ਇਹ ਇਮਤਿਹਾਨ ਤੁਹਾਡੇ ਕੱਲ੍ਹ ਨੂੰ ਇੱਥੇ ਹੋਵਣਗੇ। ਕਹਿੰਦੇ ਨੇ ਇੰਨੀ ਦੇਰ ਨੂੰ CID ਦਾ ਰਿਪੋਰਟਰ ਆਇਆ, ਇਹਨੇ ਆਖਿਆ, ਮਹਾਰਾਜ, ਵਜ਼ੀਰ ਖਾਨ ਦੀਆਂ ਫੌਜਾਂ ਨਾਲ ਸੱਜਰ ਸਾਂ ਹੋਰ ਫੌਜਾਂ ਗਿਣਤੀ ਲਗਭਗ ਉਹਨਾਂ ਦੀ 10 ਲੱਖ ਦੇ ਏੜ ਗੇੜ ਹੈ। ਮਹਾਰਾਜ ਉਹਨਾਂ ਨੇ ਚਮਕੌਰ ਦੀ ਕੱਚੀ ਗੜੀ ਨੂੰ ਆਣ ਕੇ ਘੇਰਾ ਪਾ ਲਿਆ ਏ। 10 ਲੱਖ ਵੈਰੀ ਦਾ ਨਾਮ ਸੁਣ ਕੇ ਸਿੱਖਾਂ ਦਾ ਲੀਡਰ, ਸਿੱਖਾਂ ਦਾ ਗੁਰੂ ਘਬਰਾ ਗਿਆ ਹੋਵੇਗਾ।